ਜਿੱਥੇ ਭਾਰਤ ਅਤੇ ਪਾਕਿਸਤਾਨ ਵਿਚਕਾਰ ਦੂਰੀਆਂ ਵਧ ਰਹੀਆਂ ਹਨ, ਉੱਥੇ ਪਿਆਰ ਦੀ ਮਿਸਾਲ ਦਿੰਦੇ ਹੋਏ ਪਾਕਿਸਤਾਨ ਦੀ ਰਹਿਣ ਵਾਲੀ ਕਿਰਨ ਤੇ ਹਰਿਆਣਾ ਦੇ ਪ੍ਰਵਿੰਦਰ ਨੇ ਆਨੰਦ ਕਾਰਜ ਅੱਜ ਪਟਿਆਲਾ ਦੇ ਖੇਲ ਸਾਹਿਬ ਗੁਰਦੁਆਰਾ ਵਿਖੇ ਕੀਤੇ ਅਤੇ ਨਾਲ ਹੀ ਦੋਵਾਂ ਨੇ ਦੋਵੇਂ ਦੇਸ਼ਾਂ ਵਿੱਚ ਅਮਨ ਅਤੇ ਸ਼ਾਂਤੀ ਦੀ ਦੁਆ ਵੀ ਕੀਤੀ। ਇਸ ਮੌਕੇ ਤੇ ਕਿਰਨ ਦੇ ਪਿਤਾ ਅਤੇ ਕਿਰਨ ਦੇ ਪਤੀ ਪ੍ਰਵਿੰਦਰ ਨੇ ਕਿਹਾ।
ਦਾਦੀ ਦੀ ਭੈਣ ਦਾ ਖਾਨਦਾਨ ਤੇ ਇੱਕ ਦਾਦੀ ਦੇ ਅਸੀਂ ਔਲਾਦ ਨਾ ਤੇ ਇੱਕ ਦਾਦੀ ਦੇ ਅਗਰ ਤੁਸੀਂ ਔਲਾਦ ਹੋ ਤੇ ਅਸਾਂ ਆਪਣੀ ਬੱਚੀ ਆਪਣੀ ਦੂਜੀ ਦਾਦੀ ਜਿਹੜੀ ਸੀ ਨਾ, ਉਹਦੀ ਔਲਾਦ ਨੂੰ ਕੋਈ ਦਿੱਤੀ।
ਠੀਕ ਹੈ।
ਉਹ ਸਾਡਾ ਖੂਨ ਦਾ ਰਿਸ਼ਤਾ।
ਜੀ ਚੀਮਾ ਸਾਹਿਬ, ਜਿਸ ਤਰ੍ਹਾਂ ਦੇ ਹਾਲਾਤ ਪਿੱਛੇ ਜੇ ਬਣੇ ਸੀਗੇ ਪੰਜਾਬ ਭਾਰਤ ਪਾਕਿਸਤਾਨ ਦੇ ਜੰਗ ਲੱਗਣ ਵਰਗੇ, ਹੁਣ ਠੀਕ ਹੋ ਗਿਆ ਮਾਹੌਲ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਹਾਂਜੀ, ਹਾਂ, ਸ਼ੁਕਰ ਹੈ।
ਤੁਸੀਂ ਕੀ ਚਾਹਣਾ, ਉਧਰਲੇ ਲੋਕ ਕੀ ਚਾਹੁੰਦੇ ਨੇ ਖਾਸ ਕਰਕੇ?
ਆਵਾਮ, ਆਮ ਪਬਲਿਕ ਜਿਹੜੀ ਆਂਦੀ ਹੈ ਕਿ ਮੁਲਕਾਂ 'ਚ ਅਮਨ ਹੋਵੇਗਾ ਤਾਂ ਹੀ ਤਰੱਕੀ ਹੋਵੇਗੀ ਨਾ, ਫਿਰ ਟੈਨਸ਼ਨ ਬੰਦੇ ਫਿਰ ਤਰੱਕੀ ਤਾਂ ਨਹੀਂ ਹੁੰਦੀ ਫਿਰ। ਤੇ ਅਸੀਂ ਆਨਾ ਕਿ ਜਦੋਂ ਅਮਨ ਹੋਵੇਗਾ ਲੋਕੀ ਆਉਣ ਜਾਣਗੇ। ਹੁਣ ਅੱਜ ਕੱਲ੍ਹ ਅਗਰ ਸੋਨੀਆ ਮਿਰਜ਼ਾ ਗਈ ਹੈ ਤਾਂ ਅੱਜ ਕਿਰਨ ਆਈ ਹੈ ਤੇ ਕੱਲ੍ਹ ਤੁਹਾਡੀ ਪ੍ਰਿਯੰਕਾ ਚੋਪੜਾ ਵੀ ਗਈ ਹੈ, ਕੀ ਖਿਆਲ ਹੈ? ਤੇ ਫਿਰ ਪਿਆਰ ਮੁਹੱਬਤ ਨਾਲ ਹੀ ਹੈ ਨਾ। ਤੇ 10 ਸਾਲ ਵੀ ਹਾਲਾਤ ਠੀਕ ਨਾ ਹੋਣ ਤੇ ਜਦੋਂ ਗੱਲ ਮੁੱਕਣੀ ਪਿਆਰ ਮੁਹੱਬਤ ਨਾਲ ਮੁੱਕਣੀ ਹੈ। ਤੇ ਅਸੀਂ ਆਨਾ ਦੋਵੇਂ ਮੁਲਕ ਅਮਨ ਨਾਲ ਰਹਿਣ, ਇੱਕੋ ਹੀ ਤਾਂ ਮੁਲਕ ਨੇ, ਇਦੋਂ ਨਜ਼ਦੀਕ ਤਾਂ ਗੁਆਂਢੀ ਵੀ ਕੋਈ ਨਹੀਂ, ਹਮਸਾਇਆ ਇਦੋਂ ਨਜ਼ਦੀਕ ਕੋਈ ਹੈ ਨਹੀਂ। ਤੇ ਅੱਛੀ ਗੱਲ ਇਹ ਹੈ ਕਿ ਉਹਦੇ ਮੁਲਕਾਂ ਦੀ ਵੀ ਤਰੱਕੀ ਹੈ, ਆਵਾਮ ਦੀ ਵੀ ਬਿਹਤਰੀ ਹੈ ਤੇ ਪਿਆਰ ਮੁਹੱਬਤ ਵੀ ਵਧੇਗਾ ਫਿਰ।
ਇਹ ਰਿਸ਼ਤੇਦਾਰ ਰਿਲੇਟਿਵ ਨੇ ਜੀ ਸਾਡੇ ਤੇ ਅਸੀਂ ਦੋਵਾਂ ਪਰਿਵਾਰਾਂ ਨੇ ਫੈਸਲਾ ਲਿਆ।
ਜੀ।
ਸਾਡਾ ਮਤਲਬ ਕੋਈ ਉਹ ਨਹੀਂ ਵੀ ਇਹ ਦੂਸਰੀ ਕੰਟਰੀ ਦੀ ਹੈ, ਆਪਾਂ ਦੂਸਰੀ ਦੇ ਹਾਂ।
ਠੀਕ ਹੈ। ਰਿਸ਼ਤੇ ਤੁਹਾਨੂੰ ਇੱਧਰੋਂ ਵੀ ਬਹੁਤ ਆਏ ਹੋਣੇ ਆ, ਇਹੀ ਰਿਸ਼ਤਾ ਕਿਉਂ ਚੂਜ਼ ਕੀਤਾ ਤੁਸੀਂ?
ਨਹੀਂ, ਪਰਿਵਾਰ ਵਾਲਿਆਂ ਨੇ ਕੀਤਾ ਜੀ, ਸਾਡੀ ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੋਇਆ ਜੀ ਸਭ ਕੁਛ।
ਜੀ। ਠੀਕ ਹੈ। ਤੇ ਹੁਣ ਵਿਆਹ ਤੋਂ ਬਾਅਦ ਵਾਲੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੋਊਗੀ? ਕੀ ਤੁਸੀਂ ਕਦੇ ਪਾਕਿਸਤਾਨ ਗਏ ਹੋ ਅੱਜ ਤੱਕ?
ਨਹੀਂ ਜੀ।
ਹੁਣ ਜਾ ਕੇ ਆਓਗੇ, ਦੇਖ ਕੇ ਆਓਗੇ ਆਪਣਾ ਸਹੁਰਾ ਪਰਿਵਾਰ ਜਾਂ ਉਹ ਘਰ?
ਦੇਖਦੇ ਹਾਂ ਜੀ ਹੁਣ ਕੀ ਬਣਦਾ ਪ੍ਰਸ਼ਾਸਨ ਦੇ ਨਾਲ, ਹਾਲੇ ਤਾਂ ਇਹਦਾ ਵੀਜ਼ਾ ਐਕਸਟੈਂਡ ਕਰਨ ਦਾ ਹੈ ਸਭ।
ਠੀਕ। ਤੁਸੀਂ ਅਪਲਾਈ ਕੀਤਾ ਪਾਕਿਸਤਾਨ ਦਾ ਵੀਜ਼ਾ ਕਦੇ?
ਨਹੀਂ ਜੀ।